ਮੈਨੂੰ ਵੀ ਪਤਾ ਕਿੰਨਾ ਕੁ ਹੈ।
ਨਹੀਂ, ਉਹ ਤਾਂ ਮੈਂ ਤੇਰੇ ਕਰਕੇ, ਮੈਂ ਤਾਂ ਹਲੇ ਹੋਰ ਲੈਣ ਦਾ ਵੀ ਗਾਹਕ ਆਂ, ਜੇ ਮੈਨੂੰ ਝੂਠ ਮਾਰ।
ਕੀ ਕਰੇਗਾ ਲੈ ਕੇ? ਇਹਨਾਂ ਚੋਂ ਕੱਢੀ ਜਾ।
ਐ ਤਾਂ ਹੁਣ ਸਾਰੀਆਂ ਮੈਨੂੰ 10 12
ਜਿਹੜੇ ਕੱਢਣ ਵਾਲੇ ਆ ਪਸ਼ੂ ਕੱਢ, ਜਿਹੜੇ ਰੱਖਣ
ਇਹਨਾਂ ਚੋਂ ਕੱਢ ਕੇ 2
10 12
ਵਾਲੇ ਆ ਉਹ
ਰੁਪਏ ਬਣਾ।
ਨੇ ਤਾਂ ਹੁਣ ਦੁਬਾਰੇ ਸੂਣ ਵਾਲੇ ਨੇ ਮਹੀਨੇ
ਵਧੀਆ ਬਣਾ।
ਕਾਟੂ ਮਾਲ ਕੱਢੀ ਜਾ, ਚੰਗਾ ਚੰਗਾ ਰੱਖੀ ਜਾ।
ਤੱਕ।
ਆ ਦੋ ਇੱਕ ਚਾਰ ਜੀ ਨੇ ਬਸ।
ਹਾਂ, ਇੱਕੋ ਜੀ ਨੇ।
ਹਾਂ, ਕੈ ਰੁਪਈਆਂ ਦੇ ਨੇ?
ਫੇਰ ਯਾਰ ਰਾਜੂ, ਮੈਂ ਤਾਂ ਬਈ ਹਾਲ ਤੇ ਕੋਈ ਵੇਚਿਆ ਤਾਂ ਹੈ ਨਹੀਂ, ਲਈਆਂ
ਮੈਂ ਨਹੀਂ ਤੇਰੀ ਚੀਜ਼ ਦਾ ਮੁੱਲ ਕਰ ਸਕਦਾ।
ਨਹੀਂ, ਤੇ ਮੁੱਲ ਤਾਂ ਤੈਨੂੰ ਹੀ ਕਰਨਾ ਪਊਗਾ,
ਲਈਆਂ ਹੀ ਨੇ।
ਹਾਂ,
ਮੁੱਲ ਤਾਂ ਤੇਰਾ ਹੀ ਹੈ।
ਹਾਂ, ਮੁੱਲ ਤੇਰਾ ਹੈ, ਕਿਉਂ ਜੀ?
ਹਾਂ, ਉਹ ਤਾਂ ਸੌਦਾ ਕਰਾ ਦੂੰ।
ਅਗਲਾ ਕਰਾ ਦੂਗਾ ਵੀ।
14 ਤੋਂ ਬਾਅਦ ਦੋਨਾਂ ਦਾ।
ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ। ਉਹਨਾਂ ਤੋਂ ਬਿਨਾਂ ਹੀ ਕਹਤਾ ਮੈਂ ਤੈਨੂੰ। ਸਾਡੇ ਸਾਰੀ ਉਮਰ ਲੰਘ ਗਈ ਨਾ ਚ, ਦਾਦੇ ਪੜਦਾਦਿਆਂ ਦੀ ਹੁਣ ਵੀ ਜ਼ਿੰਦਗੀ ਲੰਘ ਗਈ।
12 ਦਾ, 12 ਦਾ।
ਨਹੀਂ ਬਣਦੀਆਂ 12 ਦੀਆਂ ਵੀ। ਸਹੀ ਲਾਈਨ ਤੇ ਆ ਜਾ, ਮੁੱਲ ਲਾ ਬਈ ਚੌਧਰੀ ਤੂੰ ਵੀ।
ਕਿਹੜੇ ਕਿਹੜੇ ਨੇ? ਆ ਜੋੜਾ ਬਸ ਬੱਕਰਾ।
ਹਾਂ, ਦੋਨੇ।
ਹਾਂ, ਹੁਣ ਤੂੰ ਮੁੱਲ ਲਾਓ ਜੀ।
ਆਪਦੀ ਰੋਟੀ ਰੱਖ ਕੇ ਲਾਈ।
ਬਾ 35 ਦੇ ਲੈ ਜਾਂਦੇ ਆ, 35 35 ਦੇ।
7000 ਦੇ ਪੂਰਾ ਸਾਈ ਗੱਡੀ ਖਰਜਾ ਹੁਣ 2 ਮਿੰਟ।
ਇਹ ਨਹੀਂ, ਨਾ ਨਾ ਫਿਰ ਨਾ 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 ਰਾਜੂ, ਧੱਕਾ ਧੱਕਾ ਨਾ ਕਰ ਭਾਈ।
ਉਹ ਮੈਂ ਵੇਚੂ, 2 ਮਿੰਟ ਖੜ, 2 ਮਿੰਟ ਖੜ, ਸਾਈ ਦੇ ਉਹਨਾਂ। ਸਾਰੀਆਂ ਗੱਲਾਂ ਛੱਡ ਦੇ। ਪਹਿਲੀ ਵਾਰ ਮਹੂਰਤ ਕਰਨਾ ਤੇਰੀ ਮੰਡੀ ਦਾ ਉਹਨੇ।
ਹਾਂ ਹਾਂ ਹਾਂ, ਦੱਸ।
ਠੀਕ ਹੈ ਗੱਲ?
ਹਾਂ।
ਉਹਨੇ ਆਪਦੀ ਰੋਟੀ ਰੱਖ ਕੇ ਮੁੱਲ ਲਾਇਆ, 5-400 ਬਚੂ ਉਹਨੂੰ।
ਫਿਰ ਜੇ ਤੈਨੂੰ
ਮੈਂ ਤੇਰਾ ਕੱਚਾ ਕੰਮ ਨਹੀਂ ਕਰਦਾ, ਦੇਣੇ ਨੇ ਦਈ।
ਇੱਕ ਆਹ ਲਾ ਲੈ, ਆਹ ਲਾ ਲੈ, ਆਹ ਤੀਜਾ।
ਨਹੀਂ ਚਲ ਇਹ ਵੀ ਪੈ ਜੂ, ਬਾਅਦ ਚ ਪੈ ਜੂ। ਤਾਂ ਪਹਿਲਾਂ ਉਹਨਾਂ ਦਾ ਨਿਬੇੜ ਵਿੱਚ ਇਹ ਤੂੰ ਗਿੱਲਾ ਪੀਣਾ ਨਾ ਕਰ।
ਹਾਂ, ਇਹ ਵੀ ਦੇ ਦਾਂਗੇ।
ਬਸ ਨਿਬੜ ਗਿਆ।
ਦੱਸ ਦੇ।
7500।
ਨਾ ਜੀ ਨਾ ਰਾਜੂ, ਬਾਹਲਾ ਧੱਕਾ ਹੈ ਭਈਆ, ਖੜ ਜਾਓ।
ਉਹ ਧੱਕਾ ਹੀ ਧੱਕਾ ਨਹੀਂ ਹੈਗਾ, ਆ ਤਾਂ ਜਮਾ ਜਾਇਜ਼ ਹੈ।
ਚਾਹ ਨੂੰ ਪੁੱਛ ਲੈ, ਖੜ ਜਾ। ਨਹੀਂ ਤੂੰ ਚਾਹ ਨੂੰ ਜਮਾ ਖੜ ਜਾ, ਮੈਂ ਪੋਤੇ ਸਿਰ ਤੇ ਹੱਥ ਧਰ ਕੇ ਕਹਿ ਦੇਣਾ ਹੈ।
ਇਹ ਮੰਡੀ ਚਲਾਉਣੀ ਆ ਆਪਾਂ ਨੇ। ਇਹ ਨਾ ਪੋਤੇ ਪਾਤੇ ਦੀ ਗੱਲ ਨਾ ਛੇੜ ਚ।
ਨਾ, ਇਹਦੇ ਚ ਤਾਂ
7.5 ਦਾ,
ਇਹਦੇ ਚ ਗੱਲ ਇਹ ਹੈ, ਬਿਜ਼ਨਸ ਆ, ਇਹ ਬਿਜ਼ਨਸ ਵਿਹਾਰ ਹੈ ਆਪਣਾ।
ਹੈ। ਹਾਂ ਹਾਂ,
7.5 ਦਾ ਤਾਂ ਫਿਰ ਮੈਂ ਉਹ ਕਿਹਾ ਹੋਇਆ। ਹਾਂ, ਮੁੰਡੇ ਨੂੰ ਮਨ ਕਰਿਆ ਇਸੇ ਮੰਡੀ ਦੀ ਲਈ ਅੱਜ ਹੀ ਤੇਰੇ ਸਾਹਮਣੇ।
ਕਿਹੜਾ ਆਹ ਆਹ ਪਾ ਦੇ, ਚੱਲ ਨਾ ਦੇ ਤੂੰ ਉਹ ਐਂ ਕਰ ਲੈ।
ਹਾਂ ਹਾਂ ਹਾਂ।
ਉਹ ਤੇ ਤੇਰਾ 7.5 ਦਾ ਵਿਕਦਾ, ਰੱਖ ਲੈ।
ਇਹ 7 ਦੀ, ਇਹ 7 ਦੀ ਖਰੀਦ ਹੈ, ਇਹ 7 ਦੀ ਖਰੀਦ ਹੈ
ਆ ਦੋਨੇ ਪਾ ਯਾਰ। ਹਾਂ, ਆ ਦੋਨੇ ਪਾ ਦੇ।
ਮੈਂ ਤਾਂ ਤੇਰੇ ਤੇ ਵੀ ਖੜ ਗਿਆ ਹੁਣ, ਜਿੰਨੇ ਦਾ ਆਹ ਵਿਕਦਾ ਤਾਂ ਭਾਈ, ਨਾਲੇ
ਨਾ, ਇਹ 7 ਦੀ ਖਰੀਦ ਹੈ, ਉਹ ਕੱਲੇ ਬੱਕਰੇ ਦੀ
ਉਰੇ 2 ਮਿੰਟ ਉਰੇ।
ਵੱਡਾ ਆ ਉਹਦੇ ਨਾਲ।
ਇਹ ਮੰਡੀ ਚਲਾਉਣੀ ਆ, ਬੌਲਾ ਹੋ ਗਿਆ।
ਉਰੀ ਵੇਚੂ ਉਹ 7 7.5 ਹਜ਼ਾਰ ਦਾ ਬੱਕਰਾ ਇਹ।
ਇਹ ਮੰਡੀ ਚਲਾਉਣ ਵਾਲਾ ਕੰਮ ਕਰਨਾ ਆਪਾਂ ਨੇ। ਦੱਸਦੇ ਨਹੀਂ ਵਿਕਦੇ। ਪੂਰੇ 8000 ਦੀ ਸਾਈ ਪਾ ਲੈ ਬਸ।
ਨਾ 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 ਨਾ, ਉਹ ਨਾ ਨਾ ਰਾਜੂ, ਨਾ, ਉਹ ਨਾ
ਨਾ
ਬਸ ਠੀਕ ਆ ਬਾਈ, ਸੌ ਲੱਗੇ ਆ ਵੀ ਐਨੇ ਕਹਿਤਾ।
ਨਾ, ਉਹ ਨਹੀਂ ਯਾਰ, ਬਹੁਤ ਬੜਾ ਧੱਕਾ ਭਾਈ ਯਾਰ। ਉਹ ਜਦੋਂ ਤੈਨੂੰ ਪਤਾ ਤੇਰੇ ਸਾਹਮਣੇ ਤੇ।
ਓਏ ਓਏ, ਉਹ ਕਹਿੰਦਾ ਵੀ ਜਿਵੇਂ ਵੀ ਕਰਦਾ ਦੇ ਦੇ।
ਹਾਂ,
ਨਾ ਨਾ,
ਜਿਵੇਂ ਰਾਜੂ ਕਰ ਦੂਗਾ ਠੀਕ ਹੈ।
ਨੌ ਤਾਂ ਕਰਾ ਦੇ।
ਬਸ ਠੀਕ ਹੈ, ਠੀਕ ਹੈ, ਬਸ
ਕੋਈ ਨਾ ਨਹੀਂ ਹੁੰਦਾ।
ਨਹੀਂ ਤੇ ਨੌ ਕਰਾ ਦੇ ਯਾਰ ਬਾਪਾ, ਤੈਨੂੰ ਧੱਕਾ
ਠੀਕ ਹੈ, ਲੱਗੇ
ਇਹ ਇੱਕ ਤੇ ਖੜ ਬਈ, 2 ਮਿੰਟ, 2 ਮਿੰਟ ਖੜ ਜਾ।
ਮੈਂ ਤੈਨੂੰ
ਜਾਂ ਤੇਰਾ ਨੇਮ ਤੋੜਤਾ, ਜਾਂ ਤੇਰਾ ਨੇਮ ਤੋੜਤਾ, 200 ਉੱਤੇ ਹੋ ਗਏ।
ਹੂੰ।
ਫੜੋ ਮੁੰਡਾ, 8200 ਦੇ।
ਚੱਲ ਆ ਵੀ ਰਾਜੂ ਨੇ ਕਰਾਤਾ ਵੀ ਚੱਲ ਬਸ।
ਹਾਂ ਯਾਰ, ਅਸੀਂ ਸੌਦਾ ਥੋੜੀ ਕੱਚਾ ਕਰਨਾ ਹੈ। ਪਾ ਸਾਡੀ ਵੀ ਬੋਣੀ ਕਰਾਉਣਗੇ, ਤੂੰ ਵੀ।
ਚੱਲ ਪਾ ਲੈ ਬਸ। ਜੇ ਤੇਰੇ ਹੁਣ ਉਹ ਕਰਿਆ ਤੂੰ।
ਉਹ ਬੰਦੇ ਵਿਚਾਰੇ ਆਸ ਕਰਕੇ ਆਏ ਨੇ, ਦੁਕਾਨਦਾਰ ਬੰਦੇ ਨੇ।
ਨਹੀਂ ਆਪਾਂ ਦੇਖਾ
ਵਪਾਰ ਕਰਨਾ ਹੈ, ਇਹ ਮਹਾਰਾਸ਼ਟਰ ਤੋਰਨਗੇ ਮਾਲ। ਇਹ ਮੈਨੂੰ ਫੜਾ ਰਾ। ਇਹ ਮਹਾਰਾਸ਼ਟਰ ਥੋੜੀ ਜਾਣਗੇ, ਤਾਂ ਕੱਟੀ ਵਾਲਾ ਮਾਲ ਹੈ।
ਹਾਂ, ਆਦਾ।
ਆਪਾਂ ਮੰਡੀ ਚਲਾਉਣੀ ਹੈ। ਕਿਉਂ ਜੀ?
ਇਹ ਆ ਜਿਹੜਾ ਨਾ, ਇਹ ਤਾਂ ਦਰਿਆਪੁਰ ਤੋਂ 7000 ਨਾਲ ਖਰੀਦ ਕੇ ਲਿਆਂਦਾ।
ਉਹ ਛੱਡ ਤੂੰ ਦਰਿਆ ਪਰ, ਸਾਡੇ ਬਹੁਤ ਆ ਗਏ ਦਰਿਆ ਪਰ।
ਹੁਣ ਉਹ ਦੇਖ, ਉਹਦਾ ਨਿਬੇੜ ਦੇ ਵਿੱਚ।
ਨਾ।
ਆ ਸਾਈ ਵਾਲਾ ਮੋੜ ਉਹਨਾਂ ਦਾ। ਆ ਲੈ ਵੀ ਤੇਰਾ ਸਾਈ ਵਾਲਾ। ਲੈ ਬਾਬਾ। 3, 4, 5, 6, 7, 8, 200 ਹੋਰ।
ਠੀਕ ਹੈ ਜੀ।
ਆ 200 ਮੇਰੀ ਕਰਾ ਦੇ ਬੋਣੀ, ਖੁਸ਼ ਹੋ ਕੇ ਜਿਉਂਦਾ ਰਹਿ।
200 ਤੁਸੀਂ ਦੇ।
ਚੱਲ ਕੋਈ ਨਹੀਂ, ਜਿਹੜੇ ਮਰਜ਼ੀ ਦੇ ਦੇ ਯਾਰ, ਤੂੰ ਖੁਸ਼ ਰਹਿ।
ਲਓ ਜੀ, ਬਸ।